ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਤੈਅ ਕੀਤਾ ਸੀਗਾ ਕਿ ਸਿੱਖ ਇਤਿਹਾਸ ਦੀ ਗੱਲ ਕਰਾਂਗੇ, ਜੋ ਸਾਡੇ ਅੱਖੋਂ ਪਰੋਖੇ ਕੀਤਾ ਗਿਆ, ਸਿੱਖ ਰਾਜ ਦੀ ਗੱਲ ਕਰਾਂਗੇ। ਸੋ ਉਹੀ ਲੜੀ ਦਾ ਪਹਿਲਾ ਪ੍ਰਕਰਨ ਲੈ ਕੇ ਅੱਜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਹੜੀ ਆਪਾਂ ਇਤਿਹਾਸ ਦੀ ਗੱਲ ਕਰਨੀ ਆ, ਉਹਦਾ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਉਹਦਾ ਜਿਹੜਾ ਆਧਾਰ ਆ, ਉਹ ਸਰਦਾਰ ਕਪੂਰ ਸਿੰਘ ਜੀ, ਜਿਹੜੇ ICS ਅਫਸਰ ਸੀਗੇ, ਬ੍ਰਿਟਿਸ਼ ਟਾਈਮ ਦੇ ਵਿੱਚ ਵੀ ICS ਅਫਸਰ ਸੀਗੇ ਤੇ 1947 ਆਜ਼ਾਦੀ ਤੋਂ ਬਾਅਦ ਵੀ ਉਹਨਾਂ ਨੇ ਕੁਛ ਟਾਈਮ ਇੱਕ ਡਿਪਟੀ ਕਮਿਸ਼ਨਰ ਵਜੋਂ ਥੋੜ੍ਹਾ ਟਾਈਮ ਉਹਨਾਂ ਨੇ ਨੌਕਰੀ ਕੀਤੀ ਆ। ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਜਾਂ ਫਿਰ ਕਹਿ ਲਓ ਚੌਧਰ ਦੇ ਭੁੱਖਿਆਂ ਵੱਲੋਂ ਉਹਨਾਂ 'ਤੇ ਗਲਤ ਇਲਜ਼ਾਮ ਲਾ ਕੇ ਪੱਕੇ ਸਬੂਤ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਕੇਂਦਰ ਸਰਕਾਰ ਦੇ ਇਸ਼ਾਰਿਆਂ 'ਤੇ ਪੰਜਾਬ ਸਰਕਾਰ ਵੱਲੋਂ। ਕਾਰਨ ਕੀ ਸੀ, ਆਪਾਂ ਸਾਰੀ ਖੋਲ੍ਹ ਕੇ ਗੱਲਬਾਤ ਕਰਾਂਗੇ ਜਿਵੇਂ ਉਹਨਾਂ ਨੇ ਦੱਸਿਆ ਹੋਇਆ, ਤੇ ਤੁਸੀਂ ਵੀ ਸਮਝ ਜਾਓਗੇ। ਕਾਰਨ ਸਿਰਫ ਇਹੀ ਸੀ ਕਿ ਉਹ ਸਿੱਖ ਅਫਸਰ ਸੀ, ਦੂਸਰੇ ਨੰਬਰ 'ਤੇ ਉਹ ਸੱਚ ਦਾ ਸਾਥ ਦਿੰਦੇ ਸੀ, ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਉਹ ਸਾਰਾ ਕੁਝ ਸਮਝਦੇ ਸੀ, ਜਿਹਦੇ ਕਰਕੇ ਉਹਨਾਂ ਨੂੰ ਨੌਕਰੀ ਤੋਂ ਲਾਹਿਆ ਗਿਆ। ਬ੍ਰਿਟਿਸ਼ ਦੇ ਟਾਈਮ ਵੀ ਉਹਨਾਂ ਨੇ ਨੌਕਰੀ ਕੀਤੀ ਆ ਤੇ 1947 ਦੇ ਟਾਈਮ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਆ, ਉਸ ਟਾਈਮ ਵੀ ਉਹ ਉਸ ਸਾਰੇ ਘਟਨਾਕ੍ਰਮ ਦੇ ਆਈ ਵਿਟਨੈਸ ਨੇ, ਅੱਖੀਂ ਸਾਰਾ ਕੁਝ ਉਹਨਾਂ ਨੇ ਦੇਖਿਆ ਕਿ ਕਿਵੇਂ ਉਸ ਟਾਈਮ ਵੀ ਸਾਡੇ ਚੌਧਰ ਦੇ ਭੁੱਖੇ ਕੁਝ ਲੀਡਰਾਂ ਨੇ 2 ਦਿਨ ਦੀ ਚੌਧਰ ਦੀ ਖਾਤਰ ਸਾਨੂੰ ਹੱਥੋਂ ਮਿਲਦਾ ਪੰਜਾਬ ਰਾਜ ਗਵਾਉਣ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਆ।
ਅੱਜ ਅਸੀਂ ਗੁਲਾਮ ਸਿਰਫ ਉਹਨਾਂ ਕਰਕੇ ਆ, ਉਹ ਉਸ ਟਾਈਮ ਲਏ ਗਏ ਗਲਤ ਫੈਸਲਿਆਂ ਕਰਕੇ ਆ। ਹੁਣ ਤੁਸੀਂ ਕਹੋਗੇ ਕਿ ਗੁਲਾਮ ਕਿੱਥੋਂ? ਗੁਲਾਮ ਹੈਗੇ ਆ ਆਪਾਂ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ। ਸਾਨੂੰ ਬਹੁਤ ਚਲਾਕੀ ਦੇ ਨਾਲ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ। ਸਾਡੀ ਸੋਚ ਹੀ ਉਹਨਾਂ ਨੇ ਇੱਥੇ ਤੱਕ ਸੀਮਤ ਕਰਤੀ ਕਿ ਅਸੀਂ ਰਾਜ ਤੱਕ, ਰਾਜ ਦੀ ਗੱਲ ਕਰ ਹੀ ਨਾ ਸਕੀਏ, ਰਾਜ ਦੀ ਗੱਲ ਸੋਚ ਹੀ ਨਾ ਸਕੀਏ। ਤੁਸੀਂ ਵੀ ਦੇਖਿਆ ਹੋਊਗਾ, ਜਿਵੇਂ ਇੱਕ ਫੋਟੋ ਵਾਇਰਲ ਹੁੰਦੀ ਹੁੰਦੀ ਆ ਕਾਫੀ ਆਹ WhatsApp ਵਗੈਰਾ 'ਤੇ, ਸੋਸ਼ਲ ਮੀਡੀਆ 'ਤੇ, ਕਿ ਕਿਵੇਂ ਕਿਸੇ ਘੋੜੇ ਨੂੰ ਜਾਂ ਕਿਸੇ ਸ਼ੇਰ ਨੂੰ ਸੰਗਲ ਦੇ ਨਾਲ ਬੰਨ੍ਹਿਆ ਹੁੰਦਾ, ਜੰਗਲ ਦੇ ਰਾਜੇ ਨੂੰ ਜੰਗਲ ਦੇ ਨਾਲ ਸੰਗਲ ਦੇ ਨਾਲ ਬੰਨ੍ਹਿਆ ਹੁੰਦਾ ਅਤੇ ਕਾਫੀ ਲੰਬਾ ਟਾਈਮ ਉਹਨੂੰ ਉਵੇਂ ਹੀ ਬੰਨ੍ਹੀ ਰੱਖਦੇ ਨੇ। ਆਖਰ ਜਦੋਂ ਉਹਨੂੰ ਆਜ਼ਾਦ ਕੀਤਾ ਜਾਂਦਾ, ਸੰਗਲ ਖੋਲ੍ਹੇ ਜਾਂਦੇ ਨੇ, ਤਾਂ ਵੀ ਉਹ ਜੰਗਲ ਦਾ ਰਾਜਾ ਜਿਹੜਾ ਸ਼ੇਰ ਆ, ਉਹ ਉੱਥੇ ਹੀ ਟਿਕਿਆ ਰਹਿੰਦਾ, ਉਹ ਕਿਤੇ ਬਾਹਰ ਨਹੀਂ ਜਾਂਦਾ ਹੈਗਾ, ਆਪਦੇ ਜੰਗਲ ਦੇ ਵਿੱਚ ਨਹੀਂ ਜਾਂਦਾ ਹੈਗਾ। ਸੋ ਉਹਨੂੰ ਆਦਤ ਪੈ ਜਾਂਦੀ ਆ ਗੁਲਾਮੀ ਦੀ, ਉਹੀ ਆਦਤ ਜਿਹੜੀ ਆਪਾਂ ਨੂੰ ਪਈ ਹੋਈ ਆ। ਆਪਣਾ ਮਾਨਸਿਕ ਲੈਵਲ ਹੀ ਉਨਾ ਕੁ ਸੀਮਤ ਕਰਤਾ ਕਿ ਅਸੀਂ ਬਸ ਇੱਕ ਦਾਇਰਾ ਬਣਾ ਤਾ ਕਿ ਅਸੀਂ ਉਦੋਂ ਬਾਹਰ ਸੋਚ ਹੀ ਨਾ ਸਕੀਏ। ਰਾਜ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਆ। ਇਹ ਸੋਚ ਕਿਸੇ ਇੱਕ ਦਿਨ ਦੇ ਵਿੱਚ ਨਹੀਂ ਸੀ ਬਣੀ, ਇਹ ਹੌਲੀ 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 ਬਣਦੀ ਆ ਰਹੀ ਆ, ਬਣਾਈ ਜਾ ਰਹੀ ਆ। ਅੱਜ ਆਜ਼ਾਦੀ ਦੇ 70-75 ਸਾਲ ਹੋ ਗਏ। ਅੱਜ ਅਸੀਂ ਇੰਨੇ ਕੁ ਭੁੱਲ ਚੁੱਕੇ ਹਾਂ ਕਿ ਜੇਕਰ ਸਾਡੇ ਵਿੱਚੋਂ ਕੋਈ ਆਜ਼ਾਦੀ ਦੀ ਜਾਂ ਰਾਜ ਦੀ ਗੱਲ ਵੀ ਕਰਦਾ ਤਾਂ ਦੂਜੇ ਉਹਨੂੰ ਪਾਗਲ ਕਹਿ ਕੇ ਬਿਠਾ ਦਿੰਦੇ ਨੇ। ਸੋ ਬਹੁਤਾ ਸਮਾਂ ਨਾ ਲੈਂਦੇ ਹਾਂ, ਆਪਾਂ ਗੱਲ ਸ਼ੁਰੂ ਕਰਦੇ ਹਾਂ। ਸਰਦਾਰ ਕਪੂਰ ਸਿੰਘ ਜੀ, 1947 ਦਾ ਸਮਾਂ, ਬਟਵਾਰੇ ਤੋਂ ਬਾਅਦ ਦਾ ਟਾਈਮ ਆ, ਜਦੋਂ ਭਾਰਤ ਤੇ ਪਾਕਿਸਤਾਨ, ਪੂਰਬੀ ਪੰਜਾਬ ਤੇ ਪੱਛਮੀ ਪੰਜਾਬ ਬਣ ਜਾਂਦੇ ਨੇ, ਭਾਰਤ ਤੇ ਪਾਕਿਸਤਾਨ ਦੀ ਵੰਡ ਹੋ ਜਾਂਦੀ ਆ। ਉਸ ਸਮੇਂ ਸਰਦਾਰ ਕਪੂਰ ਸਿੰਘ ਜੀ ਕਾਂਗੜੇ ਜ਼ਿਲ੍ਹੇ ਦੇ ਧਰਮਸ਼ਾਲਾ ਦੇ ਵਿੱਚ ਬਤੌਰ ਇੱਕ ਡਿਪਟੀ ਕਮਿਸ਼ਨਰ ਨੌਕਰੀ ਕਰਦੇ ਹੁੰਦੇ ਨੇ। ਇਹ ਉਹ ਟਾਈਮ ਆ ਜਦੋਂ ਹਿੰਦੂ ਤੇ ਸਿੱਖ ਪੱਛਮੀ ਪੰਜਾਬ ਜਾਂ ਕਹਿ ਲਓ ਪਾਕਿਸਤਾਨ ਚੋਂ ਪੰਜਾਬ ਵੱਲ ਆ ਰਹੇ ਸੀ ਤੇ ਪੰਜਾਬ ਦੇ ਵਿੱਚੋਂ ਮੁਸਲਮਾਨ ਪਾਕਿਸਤਾਨ ਵੱਲ ਜਾਣ ਦੀ ਜੱਦੋ-ਜਹਿਦ ਕਰ ਰਹੇ ਸੀ ਜਾਂ ਉਹਨਾਂ ਨੂੰ ਕੱਢਿਆ ਜਾ ਰਿਹਾ ਸੀ। ਇਸੇ ਹਲਚਲ ਦੇ ਦੌਰਾਨ ਸਰਦਾਰ ਕਪੂਰ ਸਿੰਘ ਜੀ ਦੱਸਦੇ ਨੇ ਕਿ ਪੂਰਬੀ ਪੰਜਾਬ ਨੂੰ ਭਾਰਤ ਦੇ ਗ੍ਰਹਿ ਮੰਤਰੀ ਸਰਦਾਰ ਪਟੇਲ, ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਵੱਲੋਂ ਪੂਰਬੀ ਪੰਜਾਬ ਦੇ ਗਵਰਨਰ, ਜਿਨ੍ਹਾਂ ਦਾ ਨਾਮ ਸੀਗਾ ਸ਼੍ਰੀ ਚੰਦੂ ਲਾਲ ਤ੍ਰਿਵੇਦੀ, ਉਹਨਾਂ ਨੂੰ ਹਦਾਇਤਾਂ ਆਉਂਦੀਆਂ ਨੇ। ਉਹਨਾਂ ਦੇ ਇਸ਼ਾਰਿਆਂ ਤੇ ਜਿਹੜੇ ਉਸ ਟਾਈਮ ਪੰਜਾਬ ਦੇ ਗ੍ਰਹਿ ਮੰਤਰੀ ਸੀਗੇ ਸਰਦਾਰ ਸਵਰਨ ਸਿੰਘ, ਉਹ ਸਾਰੇ ਪੰਜਾਬ ਦੇ, ਪੂਰਬੀ ਪੰਜਾਬ ਦੇ ਡਿਪਟੀ ਕਮਿਸ਼ਨਰ ਨੂੰ ਹਦਾਇਤਾਂ ਦਿੰਦੇ ਨੇ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਆ, ਇਹਨਾਂ ਨਾਲ ਜਿੰਨੀ ਵੱਧ ਤੋਂ ਵੱਧ ਹੋ ਸਕਦਾ ਸਖਤੀ ਨਾਲ ਪੇਸ਼ ਆਇਆ ਜਾਵੇ, ਇਹਨਾਂ ਨਾਲ ਸਖਤੀ ਅਪਣਾਈ ਜਾਵੇ, ਸਖਤੀ ਕੀਤੀ ਜਾਵੇ, ਇੰਨੀ ਸਖਤੀ ਕੀਤੀ ਜਾਵੇ ਕਿ ਸਿੱਖਾਂ ਨੂੰ ਹੋਸ਼ ਆ ਜੇ ਕਿ ਰਾਜਾ ਕੌਣ ਤੇ ਪਰਜਾ ਕੌਣ। ਸਰਦਾਰ ਕਪੂਰ ਸਿੰਘ ਜੀ ਅੱਗੇ ਦੱਸਦੇ ਨੇ ਕਿ ਉਸ ਟਾਈਮ ਪੰਜਾਬ ਦੇ ਵਿੱਚ ਸਿਰਫ ਦੋ ਹੀ ਸਿੱਖ ਡਿਪਟੀ ਕਮਿਸ਼ਨਰ ਸੀਗੇ, ਇੱਕ ਤਾਂ ਕਾਂਗੜੇ ਜ਼ਿਲ੍ਹੇ ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਤੇ ਦੂਸਰਾ ਗੁੜਗਾਉਂ ਜ਼ਿਲ੍ਹੇ ਦੇ ਵਿੱਚ। ਉਹ ਕਹਿੰਦੇ ਨੇ ਹੋਰ ਤਾਂ ਕਿਸੇ ਨੇ ਕੀ ਬੋਲਣਾ ਸੀਗਾ। ਹੁਣ ਤੁਸੀਂ ਪਹਿਲਾਂ ਇਹ ਦੇਖੋ ਕਿ ਫਿਰਕਾ ਪ੍ਰਸਤੀ ਸ਼ੁਰੂ ਕਿਹਨੇ ਕੀਤੀ। ਉਹ ਦੱਸਦੇ ਨੇ ਕਿ ਇਹ ਪੂਰਨ ਤੌਰ ਤੇ ਆਪਾਂ ਕਹਿ ਲਈਏ ਕਿ ਸਰਾਸਰ ਹਿੰਦੂ ਹੰਕਾਰ ਦੇ ਵਿੱਚ ਗ੍ਰਸਤ ਹੋਈ ਹੋਈ ਜਿਹੜੀ ਇਹ ਸਰਕਾਰ ਬਣੀ ਸੀਗੀ, ਆਜ਼ਾਦ ਭਾਰਤ ਦੀ ਸਰਕਾਰ ਬਣੀ ਸੀਗੀ, ਇਹ ਕਿਵੇਂ ਸ਼ੁਰੂ ਤੋਂ ਹੀ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਦੱਸਦੀ ਆ ਤੇ ਬੇਗਾਨਿਆਂ ਦੀਆਂ ਧੀਆਂ ਭੈਣਾਂ ਨੂੰ ਹੱਥ ਪਾਉਣ ਵਾਲੇ ਲੁਟੇਰੇ ਕਹਿੰਦੇ ਨੇ, ਸ਼ਰੇਆਮ ਕਹਿੰਦੇ ਨੇ। ਇਹ ਇੱਕ ਲੈਟਰ ਭੇਜਿਆ ਗਿਆ ਸੀਗਾ ਡਿਪਟੀ ਕਮਿਸ਼ਨਰਾਂ ਨੂੰ, ਜਿਨ੍ਹਾਂ 'ਚ ਇਹ ਸਾਰਾ ਕੁਝ ਲਿਖਿਆ ਗਿਆ ਸੀਗਾ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਨੇ, ਇਹਨਾਂ ਦੇ ਇਰਾਦੇ ਨੇ ਜਿਹੜੇ ਉਹ ਨੇਕ ਨਹੀਂ ਹੈਗੇ, ਜੋ ਕੇਂਦਰ ਸਰਕਾਰ ਵੱਲੋਂ ਹਦਾਇਤਾਂ ਆਈਆਂ ਸੀਗੀਆਂ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਬਾਰੇ ਸਿੱਖਾਂ ਨੂੰ ਕੰਟਰੋਲ ਕਰਨ ਦੇ ਸੰਬੰਧੀ। ਸੋ ਉਹ ਕਹਿੰਦੇ ਨੇ ਵੀ ਮੈਂ ਇਹਦਾ ਵਿਰੋਧ ਕੀਤਾ, ਪਰ ਕਿੱਥੇ ਚੱਲਣ ਦਿੰਦੇ ਨੇ। ਉਹਨਾਂ ਦੀ ਵਿਰੋਧ ਨੂੰ ਕਿਵੇਂ ਦਬਾਇਆ ਗਿਆ, ਕਿਵੇਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਹੱਕਾਂ ਲਈ ਖੜਨ ਵਾਲੇ ਅਫਸਰ ਨੂੰ ਲੋਕਲ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ 30 ਸਾਲ ਦੇ ਲਗਭਗ ਬੇਪੱਤੀ ਕਰਨ ਤੋਂ ਬਾਅਦ ਉਹਨਾਂ ਦੀ 2 ਲੱਖ ਦੀ ਬਣਦੀ ਜਿਹੜੀ ਸੈਲਰੀ ਸੀ ਉਸ ਟਾਈਮ ਦੀ, ਉਹ ਗੱਲ ਦੱਸਦੇ ਨੇ, ਉਹ ਵੀ ਨਾ ਦੇ ਕੇ ਇੱਕ ਘਟੀਆ ਮਿਸਾਲ ਪੇਸ਼ ਕੀਤੀ ਗਈ ਭਾਰਤ ਸਰਕਾਰ ਵੱਲੋਂ। ਇਹ ਸਾਰਾ ਕੁਝ ਆਪਾਂ ਦੇਖਾਂਗੇ, ਜੋ ਇਹ ਸਾਰਾ ਕੁਝ ਲਿਖਤੀ ਆ ਵਿਦ ਐਵੀਡੈਂਸ। ਅੱਗੇ ਆਪਾਂ ਹੁਣ ਸਟੈਪ ਵਾਈਜ਼ ਸਟੈਪ ਐਵੇਂ ਚੱਲੀ ਜਾਵਾਂਗੇ। ਸੋ ਅੱਜ ਦੇ ਲਈ ਇੰਨਾ ਹੀ ਬਹੁਤ, ਕਿਉਂਕਿ ਨਹੀਂ ਤੇ ਵੀਡੀਓ ਕਾਫੀ ਜ਼ਿਆਦਾ ਲੰਬੀ ਬਣ ਜਾਣੀ ਆ। ਸੋ ਇੱਥੇ ਹੀ ਸਮਾਪਤੀ ਕਰਦੇ ਹਾਂ। ਉਹ ਕਹਿੰਦੇ ਨੇ ਨਾ ਕਿ 200 ਸਾਲ ਤੋਂ ਗੁਲਾਮ ਲੋਕਾਂ ਦੇ ਹੱਥ ਜਦੋਂ ਸੱਤਾ ਆਈ ਤਾਂ ਉਹ ਮਤਲਬ ਇੱਕ ਕਿਸਮ ਦੇ ਕਮਲੇ ਹੋ ਗਏ।
ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਹੁਣ ਇਹਨੂੰ ਵਰਤਣਾ ਕਿਵੇਂ ਆ। ਤੇ ਇਸੇ ਨਸ਼ੇ ਦੇ ਵਿੱਚ ਉਹਨਾਂ ਨੇ ਕੀ ਕੁਝ ਕੀਤਾ, ਇਹ ਤਾਂ ਅਜੇ ਸ਼ੁਰੂਆਤ ਆ। ਅੱਗੇ ਆਪਾਂ ਹੁਣ ਦੇਖਾਂਗੇ ਕਿ ਕੀ ਕੁਝ ਕਰਦੇ ਨੇ ਉਹ। ਤੇ ਅੱਜ ਲਈ ਇੰਨਾ ਹੀ ਬਹੁਤ। ਪੰਜਾਬ ਪੰਜਾਬੀਅਤ ਜਿੰਦਾਬਾਦ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।